ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਵਾਂਗੇ।
ਮੈਂ ਉਹ ਦੁਖੀ ਆ।
ਕੋਈ ਨਾ, ਕੋਈ ਨਾ।
ਦੋਵੇਂ ਗੋਡੇ ਰਾਤ ਉਹ ਖਤੇੜਾ ਬਾਹਰ ਸੁੱਤੇ ਪਾਣੀ ਚ ਤੇ ਸਾਡੀ ਦੀ ਸਹਾਇਤਾ ਕਰਨੀ।
ਲਿਆ ਡਿੰਪਲ, ਡਿੰਪਲ,
ਹੁਣ ਸਾਨੂੰ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜੀ ਹੋ ਤੁਸੀਂ, ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਆਂ ਜਦੋਂ ਗਾਉਂਦੇ ਆ।
ਅਸੀਂ ਗਰੀਬ ਤੁਸੀਂ ਸਾਡੇ ਪੁੱਤ, ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਕੋਈ ਨਾ, ਇਹ ਵਕਤ ਹੈਗਾ, ਇਹ ਵਕਤ, ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ।
ਤੁਸੀਂ ਆਉਂਦੇ ਰਹੋ, ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ।
ਲਓ, ਆ ਲਓ,
ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ।
ਤੁਹਾਡੀ ਬਹੁਤ ਬਹੁਤ।
ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਲਗਾਤਾਰ ਵੱਡੇ ਵੱਡੇ ਕਲਾਕਾਰ ਜਿਹੜੇ ਮਦਦ ਕਰਨ ਲਈ ਸਾਹਮਣੇ ਆ ਰਹੇ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਹੜ੍ਹ ਪੀੜਤ ਅ, ਪਰਿਵਾਰਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਦੇਖ ਸਕਦੇ ਹੋ ਕਿ ਫਿਰੋਜ਼ ਖਾਨ ਪਹੁੰਚੇ ਨੇ, ਪੰਜਾਬ ਦੇ ਮਸ਼ਹੂਰ ਗਾਇਕ। ਲੋੜਵੰਦ ਲੋਕਾਂ ਦੇ ਲਈ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਘੱਟ ਅਤੇ ਹੁਣ ਉਹਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤ ਦੇ ਸਮਾਨ ਦੀ ਸੇਵਾ ਜ਼ਰੂਰ ਕੀਤੀ ਜਾਵੇ। ਜਿਸ ਦੇ ਚਲਦੇ ਦੇਖ ਸਕਦੇ ਹੋ, ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਹੇਠ ਆਏ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਅੱਜ ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਪਹੁੰਚੇ ਨੇ। ਉੱਥੇ ਲੋੜਵੰਦ ਪੀੜਤ ਪਰਿਵਾਰਾਂ ਨੇ ਲੋੜਵੰਦ ਲੋਕਾਂ ਤੋਂ ਪੁੱਛ ਉਹਨਾਂ ਦੀ ਜ਼ਰੂਰਤ ਅਨੁਸਾਰ ਰਾਹਤ ਸਮੱਗਰੀ ਦਿੱਤੀ ਹੈ ਤੇ ਇਸੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਜਿਹਨਾਂ ਲੋਕਾਂ ਦੇ ਘਰ ਦਾ ਸਮਾਨ ਕੁਦਰਤ ਦੀ ਕਰੋਪੀ ਦੇ ਨਾਲ ਬਰਬਾਦ ਹੋ ਚੁੱਕਾ ਹੈ, ਉਹਨਾਂ ਦੇ ਮੁੜ ਵਸੇਬੇ ਲਈ ਵੀ ਮਦਦ ਕੀਤੀ ਜਾਣ ਦੀ ਅ, ਮੁੱਖ ਲੋੜ ਹੈ। ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਵੱਲੋਂ ਸਮੱਗਰੀ ਦੇ ਨਾਲ ਨਾਲ ਪੈਸੇ ਵੀ ਦਿੱਤੇ ਜਾ ਰਹੇ ਨੇ।
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀਅ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ ਛੇ ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਅਸੀਂ ਗਰਾਊਂਡ 'ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ, ਲਗਭਗ ਦੋ ਚਾਰ ਮਹੀਨੇ ਤਾਂ ਇਹ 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 ਸਾਰਾ ਕੁਛ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ, ਇਹੋ ਜਿਹਾ ਸਮਾਨ ਕੁਛ ਲੈ ਕੇ ਆਉਣ। ਔਰ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਗਰਾਊਂਡ ਫਲੋਰ 'ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿੱਦਾਂ ਦਾ, ਕਿਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ, ਕਈਆਂ ਦੇ ਤਾਂ ਹੱਲੇ ਵੀ ਉਹ ਉਹ ਡਰਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਅਰੇਂਜ ਹੈ, ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ, ਨਾ ਸੌਣ ਦਾ, ਨਾ ਕੋਈ ਤਰਪਾਲ ਹੈ। ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ। ਸਰਕਾਰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ। ਇਹ ਜੈਨੂਅਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਖਿਆਲ ਰੱਖਿਓ, ਸਾਰੇ ਜਾਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ।